Hello guys, good morning, welcome to my new vlog. ਤੇ ਬਾਬੇ ਨਹਾ ਧੋ ਕੇ ਆਪਾਂ ਆ ਗਏ ਸ਼ਹਿਰ ਤੇ ਚੱਲਦੇ ਹਾਂ ਇੰਸਟੀਚਿਊਟ ਥੋੜੇ ਟਾਈਮ ਤੱਕ, ਹਜੇ ਟਾਈਮ ਪਿਆ 10-20 ਮਿੰਟ। ਤੇ ਤੁਸੀਂ ਵੀ ਕਹਿ ਰਹੇ ਹੋਵੋਗੇ ਮੈਨੂੰ ਲੱਗਦਾ ਵੀ ਡੇਲੀ ਮੋਟਰਸਾਈਕਲ ਤੇ ਬਸ ਇੱਥੋਂ ਸਟਾਰਟਿੰਗ ਹੋ ਰਿਹਾ, ਇੰਸਟੀਚਿਊਟ ਜਾ ਰਿਹਾ, ਘਰੇ ਆ ਰਿਹਾ, ਵੀ ਵਲੌਗ ਛੋਟਾ ਹੋ ਰਿਹਾ ਡੇਲੀ। ਬਾਬੇ ਟਾਈਮ ਨਹੀਂ ਲੱਗ ਰਿਹਾ ਪਹਿਲੀ ਗੱਲ ਤਾਂ ਮੈਨੂੰ, ਤੇ ਨਾਲ ਦੇ ਨਹੀਂ ਮਿਲ ਰਹੇ। ਜੱਸੂ ਉਹ ਕੰਮ 'ਚ ਉਲਝ ਰਿਹਾ, ਜੱਸੀ ਉਹ ਬਿਮਾਰ ਹੋ ਰਿਹਾ, ਉਹਨਾਂ ਨੂੰ ਨਹੀਂ ਮਿਲ ਰਿਹਾ। ਜੇ ਹੁਣ ਉਹ ਮਿਲਣ ਤਾਂ ਵਲੌਗ ਵਧੀਆ ਬਣੇ, ਉਹਨਾਂ ਨਾਲ ਗੱਲਾਂ ਬਾਤਾਂ ਉਹਨਾਂ ਨਾਲ। ਜਿਵੇਂ ਤੁਸੀਂ ਪਿਛਲੇ ਵਲੌਗ ਦੇਖੇ ਨੇ, ਕਦੇ 8 ਮਿੰਟ ਦਾ ਆ ਰਿਹਾ, 10 ਮਿੰਟ ਦਾ, 7 ਮਿੰਟ ਦਾ, ਹੁਣ 4 ਮਿੰਟ ਦਾ ਰਹਿ ਰਿਹਾ, 5 ਦਾ ਬਸ। ਇਹ ਤਾਂ ਇਹੀ ਆ, ਹੁਣ ਬਸ ਇੱਕ ਅੱਧੇ ਦਿਨ ਚ ਦੀ ਗੱਲ ਹੋਰ ਆ ਤੇ ਵਲੌਗ ਵੱਡੇ ਹੀ ਆਉਣਗੇ ਆਪਣੇ। ਤੇ ਚਲੋ ਚੱਲਦੇ ਇੰਸਟੀਚਿਊਟ। ਮੋਟਰਸਾਈਕਲ ਤੇ ਆਇਆ ਸੀ ਤੇ ਬਸੰਤ ਵਾਲੇ ਦਿਨ ਆਪਾਂ ਗੱਡੀ 'ਚ ਆਵਾਂਗੇ ਬਾਬੇ, ਗਲ 'ਚ ਡੋਰ ਨਾ ਫਸੇ, ਰਿਸਕ ਨਹੀਂ ਲੈਣਾ ਜ਼ਿੰਦਗੀ 'ਚ ਕਦੇ ਵੀ ਆਪਾਂ, ਠੀਕ ਆ? ਤੇ ਚਲੋ ਚੱਲਦੇ ਹਾਂ। ਹਾਂਜੀ ਬਾਬੇ, ਇੰਸਟੀਚਿਊਟ ਦੇ ਸਾਹਮਣੇ ਆ ਗਿਆ ਮੈਂ ਤੇ ਮਾੜਾ ਜਿਹਾ ਮੈਂ ਪੜ੍ਹ ਲਾਂ ਇੱਥੇ। ਮੈਂ ਹੁਣ ਇੱਥੇ ਕਾਪੀ ਕੱਢ ਕੇ ਮਾੜਾ ਜਿਹਾ ਟੈਸਟ ਯਾਦ ਕਰਨਾ, ਮੈਂ ਭੁੱਲ ਗਿਆ ਸੀ, ਸਵੇਰੇ ਪੜ੍ਹਿਆ ਸੀ, ਥੋੜਾ ਜਿਹਾ ਹੋਰ ਪੜ੍ਹ ਲਈਏ। ਜਾਣ ਸਾਰ ਮੈਡਮ ਸਿੱਧਾ ਟੈਸਟ ਲਊ। ਹੁਣ ਮੈਂ ਪਹੁੰਚ ਤਾਂ ਗਿਆ, ਬਸ ਮੈਂ ਜਾਣਾ ਸਿੱਧਾ ਅੰਦਰ, ਤੁਹਾਨੂੰ ਅੰਦਰ ਜਾ ਕੇ ਦਿਖਾਉਂਦਾ। ਚੱਲਦੇ ਆ ਚਲੋ। ਪ੍ਰੋਨਾਊਨ ਤੇ ਚੱਲ ਰਹੇ ਨੇ। ਅੱਜ ਸੀਗਾ ਪੇਪਰ ਤੇ ਬਹੁਤ ਵਧੀਆ ਹੋਇਆ। ਮੈਡਮ ਹੁਣ ਗਏ ਵੀ ਆ ਬਾਹਰ, ਲੱਗਦਾ ਕੋਈ ਨਵਾਂ ਸਟੂਡੈਂਟ ਆ ਗਿਆ ਮੇਰੇ ਨਾਲ ਵੀ। ਫੋਨ ਵੀ ਇੱਥੇ ਰੱਖਤਾ ਮੈਡਮ ਨੇ। ਚੱਲ ਰਹੇ ਨੇ ਪ੍ਰੋਨਾਊਨਸ ਤੇ ਬਹੁਤ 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 ਸੌਖਾ ਲੱਗ ਰਿਹਾ ਹੁਣ, ਮਤਲਬ ਥੋੜੀ ਜਿਹੀ ਅੰਗਰੇਜ਼ੀ ਆਉਣ ਲੱਗ ਗਈ। ਬਸ ਆਪਣੇ ਰਹਿ ਗਏ 15-20 ਮਿੰਟ, ਫਿਰ ਚੱਲਦੇ ਹਾਂ ਘਰੇ ਕੁਛ ਖਾ ਪੀ ਕੇ। ਮਿਲਦਾ ਤੁਹਾਨੂੰ। ਅੱਜ ਬਾਬੇ ਡੋਨਟ ਖਾਣਗੇ। ਬਾਬਿਆਂ ਦਾ ਤੋਰਾ ਫੇਰਾ ਜ਼ਿਆਦੇ ਹੋ ਗਿਆ। ਕਿਹੜਾ ਖਾਈਏ? ਆਹ ਦੇਖ ਲਿਆ ਮੈਂ ਤਾਂ ਖਾ ਕੇ। ਬਾਬੇ, ਆਹ ਫਲੇਵਰ ਬੜਾ ਵਧੀਆ।
ਠੰਡਾ।
ਬਾਬਾ ਬਹੁਤ ਘੈਂਟ ਆ ਓਏ, ਚਾਕਲੇਟ ਵਾਲਾ ਲੈਤਾ।
ਹੈਲੋ। ਵਧੀਆ ਜੀ। ਬਹਾਨਾ ਬਣਾਉਣਾ ਤਾਂ ਬਸ ਕੀ ਆ, ਆਪਾਂ
ਬੱਲਾਂ ਤੇ ਲੱਗ ਰਿਹਾ, ਬੱਲਾਂ ਤੇ ਲੱਗ ਰਿਹਾ, ਉਹਦੇ ਨਹੀਂ ਲੱਗ ਰਿਹਾ ਯਾਰ।
ਬਸ ਫਿਰ।
ਹਾਂਜੀ ਮਿੱਤਰੋ, ਮੈਂ ਆ ਗਿਆ ਸੀ ਖੇਤਾਂ 'ਚ ਆਥਣੇ ਵੇਲੇ ਪੜ੍ਹ ਕੇ ਇੰਸਟੀਚਿਊਟ 'ਚੋਂ, ਤੇ ਜੱਸੀ ਲਵੇ ਜਾਏ ਸੀ। ਤੇ ਠੰਡ ਬਹੁਤ ਹੋ ਰਹੀ ਹੈ ਇੱਧਰ ਖੇਤਾਂ 'ਚ। ਉਹ ਬਾਬੇ ਹੋਰਾਂ ਦਾ ਆ ਗਿਆ ਉੱਧਰ। ਤੇ ਇੰਨੀ ਜ਼ਿਆਦਾ ਠੰਡ ਹੋ ਰਹੀ ਆ, ਥੱਲੋਂ ਦੀ ਇੰਨੀਆਂ ਲੇਅਰਾਂ ਪਾ ਰੱਖੇ ਨਾ, ਗੱਲਾਂ ਛੱਡ ਦੋ। ਪਤਾ ਨਹੀਂ ਮੈਨੂੰ ਬੁਖਾਰ ਹੋ ਰਿਹਾ ਤਾਂ ਕਰਕੇ। ਆ ਸਾਡੇ ਗੁਆਂਢੀਆਂ ਦੀਆਂ ਕੋਠੀਆਂ ਨੇ, ਮੈਨੂੰ ਲੱਗਦਾ ਬੰਦ ਹੋ ਗਿਆ।